ਹਾਂਜੀ ਯਾਰ, ਕੀ ਹਾਲ ਚਾਲ ਹਰੇ ਦੋਸਤਾਂ ਮਿੱਤਰਾਂ, ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਤੇ ਲਓ ਵੀ ਮਿੱਤਰੋ, ਭਾਪੇ ਕੋਲੇ ਅੱਜ ਆਏ ਆ ਤੇ ਵੇਖੋ ਇਧਰ ਪੱਖਾ ਕਿੱਧਰ ਲਾਇਆ ਖੁੱਡੇ ਦੇ ਵਿੱਚ, ਤੇ ਜਾਨਵਰ ਇੱਥੇ ਕੋਈ ਨਹੀਂਗਾ। ਇੱਧਰ ਲਾਈ ਵੀ ਛਤਰੀ, ਉਹ ਪਏ ਵੇ ਬੱਚੇ ਨਵੇਂ ਡਾਇਆ, ਅੱਜ ਕੋਈ ਨਹੀਂ ਕਿਤੇ। ਵੱਡੇ kabootar ਤੁਹਾਨੂੰ ਦਿਖਾਉਂਦੇ ਆ, ਇੱਕ ਮਿੰਟ ਲੌਕ ਖੋਲ ਲਏ। ਲਓ ਮਿਲ ਗਈ?
ਚਾਬੀ ਇੱਥੇ ਪਈ ਆ।
ਨਹੀਂ, ਇੱਥੇ ਹੀ ਸੀਗੀ। ਨੰਨੇ ਆ ਲਾਲ ਚੀਨਾ, ਆਪਣੇ ਲਾਲ ਚੀਨੇ ਵਰਗਾ ਏ। ਦੋ ਆ ਆਂਡੇ ਬਾਈ, ਇੱਧਰ ਆਂਡੇ ਧਰੇ ਵੇ ਆ ਕਾਲੇ ਕਾਲੇ ਟੂਸੇ ਵਾਲੀ ਇੱਧਰ ਲਿਆਂਦੀ।
ਉਹਦਾ ਗੱਟਾ ਦਾ ਲਿਆ ਖੁੱਲੇ ਚ। ਹਾਂ, ਠੀਕ ਹੈ।
ਆਹੋ ਸਾਖੀ ਇਹਨੇ ਬੱਚਾ ਕੱਢ ਲਿਆ
ਕਿਹੜੀ ਟੂਸਾਂ ਵਾਲੀ ਜਿਹੜੀ ਉੱਡਦੀ ਹੁੰਦੀ ਸੀ?
ਜਿਹੜੇ ਨੇ ਪਤਾ ਨਹੀਂ।
ਇੱਧਰ ਛਿੱਕੂ ਚ ਸੱਜੇ ਪਾਸੇ।
ਜਿਹੜਾ ਬਾਈ ਛੱਡੇ ਉਹ ਬੱਚਾ ਕਿੱਥੇ ਆ?
ਲਾ ਬਈ ਕਿਹੜਾ?
ਜਿਹੜਾ ਬਾਈ ਛੱਡੇ ਜਿੱਤਿਆ ਸੀ।
ਨਹੀਂ ਨਿਕਲੇ ਹੋਣੇ,
ਨਹੀਂ, ਦੋਨੇ ਆਂਡੇ ਹੀ ਆ।
ਆਂਡੇ ਹੀ ਆ ਸਾਰਿਆਂ ਦੇ, ਇੱਕੋ ਦਾ ਨਹੀਂ ਕੱਢਣੇ ਇਹਨਾਂ ਨੇ।
ਚੀਨੇ ਨੇ ਸਾਰਿਆਂ ਨੇ, ਕਿਸੇ ਨੇ ਨਹੀਂ ਕੱਢੇ। ਬੱਚੇ ਨਹੀਂ ਛੱਡਦਾ ਹੁਣ।
ਜਿਹੜੇ ਬੱਚੇ ਭੈਣ ਦੇ ਬਾਰਾਂ ਦੇ ਆ ਮੂੰਹ
ਅਰੇ ਉਹ ਰਿਹਾ, ਠੀਕ ਹੈ, ਜਿਹੜਾ ਬਾਈ ਜਿੱਤੇ ਬੱਚਾ ਹਨਾ, ਉਹ ਬੈਠਾ
ਕਿੱਥੇ ਆ? ਹਾਂ, ਇੱਕ ਆਹ ਕੱਢਿਆ ਵਾ।
ਖੁੱਲੇ ਗੱਟਾ ਫੜ ਨਾ, ਗੱਟਾ ਲਿਆ ਖੁੱਲੇ ਚ ਮੂੰਹ ਵਾਲਾ
ਆਹ ਤਾਂ ਡੱਬਾ ਜਿਹਾ ਲੱਗਦਾ ਵਾ ਬੱਚਾ, ਡੱਬਾ ਜਿਹਾ ਲੱਗਦਾ।
ਹੈ। ਕਿਹੜਾ
ਇੱਧਰ ਕੱਢਿਆ ਕੁੰਡੇ ਜਿਹੜਾ
ਇੱਧਰ ਜਿਹੜਾ।
ਤੇਰਾ ਤੀਰਾ ਜਿਹੜੀ ਤਾਰੇ ਵਾਲੀ ਛੱਡੀ ਸੀ।
ਭੂਰੀ ਦਾ। ਅੱਛਾ
ਪੂਰੀ ਤੋਂ ਲਾਲ ਚੀਨੀ ਦਾ।
ਠੀਕ ਆ। ਅੱਛਾ ਉਹ ਲਾਲ ਚੀਨੇ ਦਾ, ਠੀਕ ਆ ਬਈ। ਆਹ ਜੋੜੇ ਦਾ ਇਹ ਬੱਚਾ।
ਉਹਨਾਂ ਨਾਲ ਨਹੀਂ ਕਢਾਈ ਜਿਹੜੇ ਬਾਈ ਜਿੱਤਿਆ ਸੀ।
ਉਹ ਬੱਚਾ ਤਾਂ ਉਹ ਬੈਠਾ
ਉਹਨਾਂ ਦੇ ਨਾਲ ਦੇ ਕਿੱਥੋਂ ਕਢਾਈਏ?
ਕਿਉਂ
ਹੈ ਨਹੀਂ ਉਹਨਾਂ ਦਾ ਕੋਈ। ਇੱਕ ਬੱਚਾ ਆ ਪਿਆ ਬਈ,
ਉਹਨਾਂ ਦਾ ਹੈ ਨਹੀਂ।
ਪੰਜ ਪੰਜ ਕੋਈ ਹੈ ਨਹੀਂ ਇਹਨਾਂ ਦਾ।
ਠੀਕ ਆ। ਆ ਸ਼ਾਖ ਜਿਵੇਂ ਭਜਾਈ ਫਿਰਦਾ ਨੂੰ। ਇਹ ਸ਼ਾਖੇ ਦਾ ਬੱਚਾ ਆਹ ਸਾਹਮਣੇ ਕੁੰਡੇ ਵਾਲਾ,
ਉਹ ਪਰਲਾ ਕੁੰਡੇ
ਇਹ ਕਿਹਦੇ ਨਾਲ ਮਿਲਿਆ? ਉਹ ਸ਼ਾਖ ਹੀ ਨਹੀਂ।
ਇਹ ਨਿਕਲਿਆ ਡੱਬੀ ਸ਼ਾਖੀ ਨਾਲ।
ਆਵੇ ਬੈਠੀ ਕਦਰ ਉੱਠ ਗਈ ਉਹ
ਅੱਛਾ ਆ ਵੇ ਤਾਂ ਹਾਂ ਡੱਬ ਵਾਲੀ ਬੈਠੀ ਇਹਦਾ ਹੈ ਬੱਚਾ ਜਿਹੜੀ ਬੈਠੀ ਆ।
ਉਹ ਚੀਨੀ ਚਿੱਟੀਆਂ ਵਾਲੀ
ਜਾ ਉਧਰੋਂ ਗੱਟਾ ਲਿਆ ਫੜ ਕੇ, ਉਧਰੋਂ ਚੱਕ ਲਿਆ ਰੱਬ ਤੋਂ, ਮੇਰੇ ਕੋਲ ਤਾਂ ਕੋਈ ਵੀ ਨਹੀਂ ਗੱਟਾ।
ਕਿੱਧਰੋਂ ਉਹ ਗੱਟੇ ਉੱਧਰ ਪਏ, ਕਿੱਥੇ ਪਏ ਆ?
ਉਹ ਖੁੱਲੇ ਮੂੰਹ ਵਾਲਾ ਤੇ ਖੁੱਲੇ ਮੂੰਹ ਵਾਲਾ।
ਖੁੱਲੇ ਜੇ ਮੂੰਹ ਵਾਲਾ ਨਹੀਂ
ਐਂ ਕਰ ਜਾਨਵਰ ਪਾਪਾ ਕਿੰਨੇ ਐਤਕੀ ਛੱਡ ਲਏ ਬਾਜੀਆਂ?
ਬਾਈ, ਇਹ ਜਿੰਨੇ ਸਾਰੇ ਛੱਡ ਛੁੱਟ
ਕੋਈ ਨਹੀਂ ਬਚਿਆ ਹੈ? ਬਾ ਠੀਕ ਹੈ। ਤੇ ਨਵੇਂ ਬੱਚੇ ਹੁਣ ਗਜਾਉਣੇ ਆ ਵਾਲੇ ਜਿਹੜੇ ਜਾਲ ਚ ਪਾਏ ਆ, ਤੇ ਜਿਹੜੇ ਵਿੱਚ ਆ ਉਹ ਬੰਦ ਕਰ ਲਏ ਹੁਣ ਪੁਰਾਣੇ।
ਨਾ ਨਹੀਂ, ਉਹ ਕੱਢਿਆ ਕਰਾਂਗੇ ਮਾੜੇ ਡੰਡ ਜੇ ਸੈੱਟ ਹੋ ਜਾਣ।
ਠੀਕ ਆ, ਉਹ ਦਿਨ ਇੱਕ ਸਕਦੇ ਨਹੀਂ। ਇੱਕ ਨਾ ਬਾਈ ਹੁਣ ਗਰਮੀ ਨਾ ਐ ਹੋਈ ਪਈ ਆ ਵੀ ਆਹ ਕੀ ਹੋ ਗਿਆ।
ਸੂਬਾ ਹੀ ਰਾਵਾਂ
ਦੇਖੋ ਜੀ, ਲਾ ਥੱਲੇ,
ਆਹ ਦਿਖਾਉਣਾ ਲੈ ਨੇੜੇ ਲਿਆ।
ਪਹਿਲਾਂ ਥੱਲੇ ਕਰ ਉਹਨੂੰ।
ਲਓ ਬਾਈ ਹੁਣ ਉਹਨੇ ਨੂੰ ਜਾਲ ਫੜਾਤਾ, ਮੈਂ ਤੁਹਾਨੂੰ ਬੱਚੇ ਦਿਖਾਉਣਾ। ਇੱਕ ਤਾਂ ਨੀਲਾ ਵਾ, ਇੱਕ ਸਵਾਹ ਰੰਗਾ ਵਾ। ਉਹ ਨਾ ਨਾ ਬਸ 2 ਮਿੰਟ ਤੁਹਾਨੂੰ ਟੰਗ ਹੀ ਦੇਣਾ। ਤੇ ਇੱਕ ਆਹ ਲਾਲ ਚੀਨਾ ਵਾ।
ਨੀਲਾ ਚਿੱਟੀਆਂ
ਪਾਪਾ ਇਹ ਅੱਡੋ ਅੱਡਾ ਸਾਰੇ ਕਿ ਸਕਾ ਕੋਈ ਹੈਗੇ ਆ ਜੋੜੇ?
ਜੋੜੇ ਜੋੜੇ ਆਹ ਹੀ ਆ ਦੋ।
ਸਵਾਹ ਰੰਗੇ ਤੇ ਲਾਲ ਚੀਨਾ ਹੈ, ਨੀਲਾ ਸਿੰਗਲ ਆ। ਇਹ ਕਿਹੜੇ ਨੇ ਕੱਢਿਆ ਨੀਲਾ?
ਨੀਲਾ ਘੱਬੇ
ਅੱਛਾ ਉਹ ਜਿਹੜੇ ਬਈ 2 ਨੰਬਰ ਖੁੱਡੇ 'ਚ ਪੁਰਾਣੇ ਘਰੇ ਲੱਗੇ ਜੋੜੇ, ਉਹਨਾਂ ਦਾ ਬੱਚਾ ਇਹ। ਠੀਕ ਹੈ ਜੀ, ਦੇਖ ਲਓ ਬਾਕੀ।
ਆਹ ਲਓ ਤਿੰਨੇ ਬੱਚੇ।
ਵਾੜਾ ਕਿ ਪਾਪਾ ਚਿੱਟੀਆਂ ਦਾ?
ਕੀ ਇਹ ਚਿੱਟੀਆਂ ਦਾ ਹੀ ਬਣੂਗਾ? ਹਾਂ
ਪਰ ਨਹੀਂ
ਦੇਖ ਲਓ ਬਾਈ, ਤਿੰਨ ਬੱਚੇ ਆ, ਤਿੰਨੇ ਹਜੇ ਲਾਉਣੇ ਆ। ਪਾਪਾ ਛਤਰੀ ਤਾਂ ਨਹੀਂ ਬਿਠਾਏ ਕਿ ਬਿਠਾਏ ਕਦੇ?
ਨਾ
ਨਹੀਂ,
ਪਾਇਆ ਕਰਾਂਗੇ ਹੁਣ।
ਠੀਕ ਆ। ਦੇਖੋ ਬਾਈ, ਰੁਕ ਰੁਕ ਰੁਕ,
ਜਾਲ ਲਾਉਣਾ, ਜਾਲ ਚ ਪਾ ਕੇ
ਚੱਲ ਆ ਦੇ।
ਹੋਰ ਵੀ ਪਾਸੇ
ਕਿਵੇਂ ਲੋ ਨੱਪ ਦੇ ਵਿੱਚ ਯਾਰ ਬਈ ਆ ਨਾ ਤੁਹਾਨੂੰ ਛਤਰੀ ਦੇ ਵੀ ਰਾਜ ਦੱਸਦੇ ਭਾਪੇ ਨੇ ਕਿਉਂ ਲਾਈ ਆ। ਆਹ ਦੇਖੋ, ਆਹ ਬੈਰਲ ਕਿੱਡੀ ਵੱਡੀ ਹੈ ਨਾ, ਤੇ ਉਹ ਲੱਗਾ ਸਾਹਮਣੇ ਵਾਂਸ ਜਿਹੜਾ ਦਿਖੀ ਜਾਂਦਾ ਵਿੱਚ ਆਹ ਦੇ। ਤੇ ਇੱਥੋਂ ਦੀ ਨਾ ਬਿੱਲੀ ਚੜੀ ਆਹ ਫੱਟੀ ਦੇ ਤੇ ਵਿੱਚ ਦੀ ਇੱਥੇ ਪਾ ਕੇ ਪੰਜਾ ਤੇ ਬੱਚੇ ਤੇ ਅਟੈਕ ਕੀਤਾ। ਬੱਚਾ ਖੁੱਡੇ ਜੀ ਇੱਧਰ ਬੈਠਾ ਵਾ, ਉੱਡਣ ਵਾਲਾ ਬੱਚਾ ਵਾ, ਗਿੱਝਿਆ ਵਿਆਹ ਜਾਣੀ ਤਾਂ ਬਾਬਾ ਉਹਦੇ ਮਾਰ ਗਈ ਪੰਜਾ, ਤਾਂ ਕਰਕੇ ਇੱਥੇ ਛਤਰੀ ਲਾਈ ਵੀ ਆ। ਆਹ ਖੁੱਡਾ ਖੁੱਲ੍ਹਾ ਹੀ ਹੁੰਦਾ ਕਿਉਂਕਿ ਇਹ 'ਚ ਨਾ ਗੁੰਮਸ ਜੀ ਬਣਨ ਲੱਗ ਗਈ ਸੀ, ਤਾਂ ਕਰਕੇ ਮੀਂਹ ਨਾਲ। ਤੇ ਫਿਰ ਇਹ 'ਚੋਂ ਭਾਪੇ ਨੇ ਜਾਨਵਰ ਖਾਲੀ ਕਰਤੇ। ਬਾਕੀ ਇਹ 'ਚ ਉਹੀ ਸੀਗੇ ਜਿਹੜੇ ਬਾਜ਼ੀਆਂ ਛੱਡਣੇ ਸੀ, ਲਗਭਗ ਸਾਰੇ 90% ਛੱਡ ਲਏ, ਠੀਕ ਹੈ। ਇੱਕ ਜਿਵੇਂ ਜਿਹੜੇ ਦੋ ਚਾਰ ਬਾਜ਼ੀਆਂ ਤੋਂ ਮਿਲ ਗਏ, ਜਿਵੇਂ ਬੱਚਾ ਜਿੱਤਿਆ ਜਿਹੜਾ ਉਹ ਲਿਆਂਦਾ ਵਾਪਸ, ਉਹੀ ਰਹਿ ਗਏ ਬਸ, ਬਾਕੀ ਸਾਰੇ। ਆਹ ਕਿਵੇਂ ਆਪਦੇ ਆਪ ਲਈ ਆ ਕਿ ਛਾਵੇਂ ਰੱਖਿਆ ਵਾ ਹੁਣ ਇਹ?
ਕਿਹੜੇ ਇਹ ਸ਼ਾਮੀ ਰੱਖਿਆ।
ਛਾਵੇਂ ਰੱਖਿਆ, ਠੀਕ ਆ। ਸਟੋਰ ਕੀਤਾ ਬਾਈ, ਸਟੋਰ ਰੂਮ ਬਣਾ ਲਿਆ ਕਿਨਾਂ ਥੋੜ੍ਹੇ ਟਾਈਮ ਲਈ। ਤੇ ਹੁਣ ਇਹ 'ਚ
ਆਪ ਆਪ ਲਾ ਲਈਦਾ ਨਾ, ਫਿਰ ਲਾ ਲਈਦਾ,
ਠੀਕ ਆ। ਤੇ ਇਹ ਖੁੱਡੇ 'ਚ ਹੁਣ ਫਿਰ ਬੱਚੇ ਛੱਡਿਆ ਕਰਨੇ,
ਬੱਚੇ ਛੱਡਿਆ ਕਰਾਂਗੇ।
ਠੀਕ ਆ, ਸਾਰੇ ਕਢਾ ਕੇ ਹੈਂ। ਲਓ ਬਾਈ, ਜਾਨਵਰ ਤੁਹਾਨੂੰ ਦਿਖਾਤੇ ਆ ਇੱਕ ਇੱਕ। ਐਤਕੀ ਨਾ ਇੱਕ ਇੱਕ ਹੀ ਬੱਚਾ ਕੱਢਿਆ ਸਾਰੇ ਜੋੜਿਆਂ ਨੇ। ਹੋ ਸਕਦਾ ਕੋਈ ਦੋ ਜਿਹਨਾਂ ਦੇ ਧਰੇ ਹੁਣ ਆਂਡੇ ਦੋ ਦੋ ਕੱਢ ਲੈਣ ਤਾਂ ਵਧੇਗਾ। ਉਹ 6-7 ਬੱਚੇ ਆ ਤੇ ਦੇਖਦੇ ਆ ਹੁਣ। ਤਿੰਨ ਤਾਂ ਉਹ ਲਾਉਣ ਵਾਲੇ ਆ ਹਜੇ ਨਵੇਂ, ਬਾਕੀ ਛੋਟੇ ਆ ਹਜੇ। ਤੇ ਬਾਕੀ ਜਿਹੜੇ ਵਿੱਚ ਵੱਡੇ ਪੁਰਾਣੇ ਪਹਿਲਾਂ ਵਾਲੇ ਜਿਹੜੇ ਐਡਵਾਂਸ ਨਿਕਲੇ ਵੇ ਆ ਬਾਜ਼ੀਆਂ ਵੇਲੇ ਦੇ, ਉਹ ਗਿੱਜੇ ਵੇ ਆ, ਉਹ ਹਜੇ ਤਾਂ ਨਹੀਂ ਆਪਾਂ ਕਹਿੰਦਾ ਛੱਡਦੇ, ਮੌਸਮ ਨਹੀਂ ਸਹੀ, ਕਿਤੇ ਧੁੱਪ ਹੋ ਜਾਂਦੀ ਆ। ਅੱਜ ਤਾਂ ਜਿਵੇਂ 2 ਕੁ ਦਿਨ ਹੋ ਗਏ ਬਈ ਗਰਮੀ ਇੰਨੀ ਆ ਨਾ, ਗੱਲਾਂ ਹੀ ਛੱਡ ਦੋ। ਆਹ ਹੁਣ ਠੰਡਾ ਜਿਹਾ ਹੋ ਗਿਆ ਮਾੜਾ ਜਿਹਾ, ਗਰਮੀ ਬਾਹਲੀ ਆ।
ਹਾਂ।